ਤਾਂ ਇੱਕ ਜਵਾਈ ਵੱਲੋਂ ਆਪਣੇ ਹੀ ਸਹੁਰਾ ਪਰਿਵਾਰ ਦੇ ਘਰ ਆ ਕੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲੱਗੇ ਨੇ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਕੁਝ ਵਿਅਕਤੀਆਂ ਵੱਲੋਂ ਆਪਣੇ ਸਹੁਰੇ ਪਰਿਵਾਰ ਦੇ ਘਰ ਵੜ ਕੇ ਬੁਰੀ ਤਰ੍ਹਾਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ ਅਤੇ ਘਰ ਦੇ ਸਮਾਨ ਦੀ ਭੰਨ ਤੋੜ ਕੀਤੀ ਗਈ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਨਾਲ ਕਰੀਬ 5-7 ਵਿਅਕਤੀ ਇਸ ਘਰ ਵਿੱਚ ਦਾਖਲ ਹੁੰਦੇ ਨੇ ਅਤੇ ਬੁਰੀ ਤਰ੍ਹਾਂ ਭੰਨ ਤੋੜ ਕਰਦੇ ਨੇ। ਤਾਂ ਜਲੰਧਰ ਕੈਂਟ ਦੇ ਮੁਹੱਲਾ ਨੰਬਰ 6 ਤੋਂ ਇਹ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜਵਾਈ ਤੇ ਆਪਣੇ ਸਹੁਰੇ ਘਰ ਵੜ ਕੇ ਗੁੰਡਾਗਰਦੀ ਕਰਨ ਅਤੇ ਸਹੁਰੇ ਘਰ 'ਚ ਭੰਨਤੋੜ ਕਰਨ ਦੇ ਇਲਜ਼ਾਮ ਲੱਗੇ ਨੇ। ਦਰਅਸਲ ਘਰ ਦੀ ਮਾਲਕਨ ਮੀਨੂ ਨੇ ਦੱਸਿਆ ਹੈ ਕਿ ਉਹਨਾਂ ਦੀ ਬੇਟੀ ਕਰੀਬ 2.5 ਮਹੀਨੇ ਪਹਿਲਾਂ ਇਸ ਵਿਅਕਤੀ ਦੇ ਨਾਲ ਘਰ ਤੋਂ ਚਲੀ ਗਈ, ਭਾਵ ਕਿ ਉਹਨਾਂ ਨੇ ਲਵ ਮੈਰਿਜ ਕਰਵਾ ਲਈ ਅਤੇ ਜਦੋਂ ਹੁਣ 2.5 ਮਹੀਨੇ ਬਾਅਦ ਉਹਨਾਂ ਦੀ ਬੇਟੀ ਆਪਣੇ ਪਿਤਾ ਦਾ ਹਾਲਚਾਲ ਜਾਣਨ ਘਰ ਆਈ ਤਾਂ ਪਿੱਛੋਂ ਗੁੱਸੇ 'ਚ ਆਏ ਉਸ ਦੇ ਪਤੀ ਨੇ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ ਅਤੇ ਬੁਰੀ ਤਰ੍ਹਾਂ ਭੰਨ ਤੋੜ ਕੀਤੀ। ਪਰਿਵਾਰ ਮੁਤਾਬਕ ਕਰੀਬ 9 ਤੋਂ 10 ਵਿਅਕਤੀਆਂ ਨੇ ਉਹਨਾਂ ਦੇ ਘਰ ਤੇ ਗੇਟ ਤੇ ਕਿਰਪਾਨਾਂ, ਦਾਤਰਾਂ ਨਾਲ ਹਮਲਾ ਕੀਤਾ ਅਤੇ ਉਹਨਾਂ ਦੀ ਗੱਡੀ ਸਣੇ ਮੋਟਰਸਾਈਕਲ ਆਦਿ ਨੂੰ ਵੀ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ।
ਹਾਂਜੀ ਆਂਟੀ, ਤੁਹਾਡਾ ਨਾਮ ਕੀ ਹੈ ਜੀ?
मेरा नाम है मीनू।
ਹਾਂਜੀ ਮੈਮ, ਤੁਹਾਡੇ ਨਾਲ ਕੀ ਵਾਰਦਾਤ ਹੋਈ?
मेरे साथ बेटा रात को मेरे घर बंदे आए हैं, जो पहले 9 नंबर में रहते थे, आजकल वो दीपनगर रह रहे हैं। उन्होंने आके मेरे घर तोड़फोड़ करी है। उनके घर मेरी बेटी 2.5 महीने पहले चली गई है और कल मेरी बेटी मुझे मिलने के लिए, अपने पापा को मिलने के लिए आई। इसके पापा की तबीयत नहीं ठीक थी, उनसे मिलने के लिए आई। 15 मिनट अभी हमें अंदर घर में बैठे हैं, इतनी देर में बाहर से तोड़फोड़ शुरू कर दी।
मैम, ये इसकी सीसीटीवी है आपके पास?
हाँ, है बेटा।
ओके मैम, आप बंदे की पहचान है आपको जिन्होंने की है वारदात?
हाँ जी बेटा। हाँ।
ओके मैम, पुलिस रिपोर्ट करवाई आपने?
पुलिस रिपोर्ट करवाई थी। रात को हम गए थे तो उन्होंने बोला था कि भाई सुबह 9 बजे आप सीसीटीवी फुटेज लेके आ जाओ, तो आपकी जब रिपोर्ट लिखेंगे। सुबह हम 9 बजे तो हम पहुंच नहीं सके और उसके बाद जैसे टाइम, जैसे उसी टाइम हम पहुंचे तो वो जो एएसआई थे वो कहते जी मैं तो गुरदासपुर चला गया हूँ और हमारी अभी तक कोई सुनवाई नहीं हो रही बच्चे।
ਤਾਂ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੁਲਿਸ ਤੋਂ ਇਸ ਪੂਰੇ ਮਾਮਲੇ 'ਚ ਕਾਰਵਾਈ ਦੀ ਮੰਗ ਕੀਤੀ ਗਈ ਹੈ, ਪਰ ਪੁਲਿਸ ਵੱਲੋਂ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ, ਜਦਕਿ ਐਸਐਚਓ ਉਹਨਾਂ ਨੂੰ ਟਾਲ ਮਟੋਲ ਕਰ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਸ ਮਾਮਲੇ 'ਚ ਬਣਦਾ ਇਨਸਾਫ ਦਿੱਤਾ ਜਾਵੇ। ਜਲੰਧਰ ਤੋਂ ਰਾਜੂ ਗੁਪਤਾ, Central Punjab TV.